ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰੋਂ ਦਾ ਰੇਟ ਚੰਡੀਗੜ੍ਹ ਮੰਡੀ ਦਾ ਦੱਸਦੇ ਆ, 3800 ਰੁਪਏ ਲਾ ਰਹੇ ਤੇ ਸਰਕਾਰੀ ਰੇਟ 5564 ਰੁਪਏ ਦੇ ਲਗਭਗ ਹੈਗਾ। 3800 ਸਰੋਂ ਚੰਡੀਗੜ੍ਹ ਦਾ ਰੇਟ ਆ। ਆ ਵੀ ਆਹੀ ਰੇਟ ਆ, ਇੱਕੇ ਰੇਟ ਲਾ ਰਹੇ ਤੇ ਆ ਵੀ। ਆਹ ਰੇਟ ਲੱਗੀ ਆ 4500। ਆਹ ਰੇਟ ਇਹਦਾ 4500 ਰੁਪਏ ਸਰੋਂ ਦਾ। ਦੇਖ ਲਓ, ਇਹਨੂੰ ਪੱਖਾ ਲਾ ਰਹੇ ਆ ਨਾ, ਇਹਨੂੰ ਲਾ ਰਹੇ ਆ 4500। ਇਹ ਰੇਟ ਤੁਹਾਨੂੰ ਚੰਡੀਗੜ੍ਹ ਮੰਡੀ ਦੇ 26 ਸੈਕਟਰ ਦੇ ਦੱਸਦੇ ਆ ਜੱਟੋ। ਸੁਣ ਲਓ ਕਿਸਾਨੋ ਤਾਂ ਧਿਆਨ ਨਾਲ। ਇਹਦਾ ਰੇਟ ਲਾਇਆ ਇਹਨਾਂ ਨੇ 4500। ਆਹ ਰੇਟ ਆ ਜਿਹੜੀ ਹੁਣ ਇਹ ਅਸੀਂ ਤਾਂ ਕਰਤੀ ਨਾ ਇਹਨਾਂ ਨੂੰ। ਇਹਦਾ 4500 ਰੁਪਇਆ ਰੇਟ ਲਾਇਆ। ਮੈਂ ਤੁਹਾਨੂੰ ਸਾਰੀਆਂ ਢੇਈਆਂ ਦੇ ਰੇਟ ਦਿਖਾਤੇ ਤੇ ਤੁਸੀਂ ਕਿਰਪਾ ਕਰਕੇ ਆਪਣਾ ਰੇਟ ਆ ਜਿਹੜਾ 5564 ਰੁਪਈਆ, ਇਹ ਸਰਕਾਰ ਕਹਿੰਦੀ ਆ ਕੇਂਦਰ ਦੀ ਕਿ ਅਸੀਂ ਜੀ ਫੁੱਲ ਰੇਟ ਦੇ ਰਹੇ ਹਾਂ ਕਿਸਾਨਾਂ ਨੂੰ। ਵਪਾਰੀ ਦਾ ਇੱਥੇ ਲੁੱਟ ਮਸੁੱਟ ਪੂਰੀ ਹੋ ਰਹੀ ਹੈ ਕਿਸਾਨ ਦੀ, ਕਿਆ ਕਰੂਗਾ ਹੁਣ? ਅਲੱਗ-ਅਲੱਗ ਰੇਟ ਆ ਜਿਹੜੇ ਸਾਰੇ ਇਹ ਲੱਗ ਰਹੇ ਆ। MSP ਕਾਨੂੰਨ ਕਾਹਤੇ ਕਹਿੰਦੇ ਅਸੀਂ ਬਣਾਉਣੇ ਨੂੰ, ਉਹ ਧਰਨੇ ਕਾਹਤੇ ਲਾਏ ਆ? ਵੀ ਕਿਸਾਨ ਦੀ ਲੁੱਟ ਨਾ ਹੋਵੇ। ਸਿੱਧੀ ਉਹ ਲੁੱਟ ਆ ਜਿਹੜੀ ਇਹ ਪੂਰੀ ਇਹ ਇੱਥੇ ਹੋ ਰਹੀ ਆ ਮੰਡੀ ਦੇ ਵਿੱਚ ਕਿਸਾਨਾਂ ਦੀ। ਆਪਣਾ ਕੋਈ ਵੀ ਕਿਸਾਨ ਭਰਾ ਏ, ਝਿਜਕੋ ਨਾ ਕਿਸੇ ਵੀ ਗੱਲ ਤੇ। ਦੇਖੋ, ਮੋਬਾਈਲ ਸਾਰਿਆਂ ਦੇ ਕੋਲ ਹੈਗੇ ਆ। ਇੱਕ ਗੱਲ ਕਰਨ ਦਾ ਹੀ ਬੰਦੇ ਨੂੰ ਤਰੀਕਾ ਹੁੰਦਾ, ਉਹਨੂੰ ਹੋਰ ਕੁਛ ਨਹੀਂ ਹੁੰਦਾ ਹੈਗਾ। ਉਹਨੂੰ ਗੱਲ ਉਹਨੂੰ ਆਉਣੀ ਚਾਹੀਦੀ ਆ ਵੀ ਲੁੱਟ ਤੇ ਬਚਣਾ ਕਿਵੇਂ ਆ। ਸਭ ਨਾਲੋਂ ਵਧੀਆ ਤਰੀਕਾ ਸੋਸ਼ਲ ਮੀਡੀਆ। ਜੇ ਤੁਸੀਂ ਲੁੱਟ ਤੇ ਬਚਣਾ, ਤੁਹਾਨੂੰ ਸੋਸ਼ਲ ਮੀਡੀਆ ਜਿਹੜੀ ਉਹ ਲੁੱਟ ਤੇ ਤੁਹਾਨੂੰ ਬਚਾ ਸਕਦੀ ਆ। ਕਿਸਾਨ ਸਾਡੇ ਸਾਹਮਣੇ ਖੜ੍ਹੇ ਆ, ਵਪਾਰੀ ਵੀ ਇੱਕਣਾ ਫਿਰਦੇ ਤੇ ਸਾਰੇ ਤੁਸੀਂ ਦੇਖ ਸਕਦੇ ਆ। ਆ ਕੇ ਇਹਨਾਂ ਨੇ ਕਿਆ ਸੋਚਿਆ ਫਿਰ, ਬੱਦਲ ਆ ਜਿਹੜਾ ਮਾੜਾ ਮੋਟਾ ਇਹ ਮੌਸਮ ਜੀ ਖਰਾਬ ਇੱਕਣ ਹੋਈ ਵੀ ਆ ਨਾ, ਵੀ ਇਹਨਾਂ ਲੁੱਟ ਲਓ ਇਹਨਾਂ ਨੂੰ। ਅਸੀਂ ਸ਼ਰੇਆਮ ਕਹਿ ਤਾ ਵੀ ਅਸੀਂ ਕੋਈ ਨਹੀਂ ਵੇਚਣੀ ਹੈਗੀ ਆਪਣੀ ਫਸਲ, ਸਾਨੂੰ ਨਹੀਂ ਇਹ ਤੁਹਾਡੇ ਭਾਅ ਮਨਜ਼ੂਰ ਹੈਗੇ। ਤਾਂ ਹੀ ਤਾਂ ਅਸੀਂ ਸਰਕਾਰ ਨੂੰ ਵਾਰ-ਵਾਰ ਕਹਿੰਦੇ ਆ, ਭਾਈ ਸਾਡਾ ਰੇਟ ਆ ਜਿਹੜਾ MSP ਕਾਨੂੰਨ ਉਹ ਬਣਾਇਆ ਜਾਵੇ। ਸਾਡੀ ਸਰਕਾਰ ਨਾਲ ਲੜਾਈ ਕਾਹਦੀ ਹੁੰਦੀ ਆ? ਕਾਹਦੇ ਧਰਨੇ ਲੱਗੇ ਵੇ ਸਾਡੇ ਲਗਾਤਾਰ ਜਿਹੜੇ ਚੱਲ ਰਹੇ ਆ? ਇਹ ਕਾਨੂੰਨ ਨੂੰ ਲੈ ਕੇ ਹੀ ਧਰਨੇ ਸਾਡੇ ਲੱਗੇ ਹੋਏ ਆ। MSP ਕਾਨੂੰਨ ਜਿਹੜਾ ਬਣਾਇਆ ਜਾਵੇ, ਲੁੱਟ ਆ ਜਿਹੜੀ ਉਹ ਰੋਕੀ ਜਾਵੇ। ਜਿਹੜਾ ਵਪਾਰੀ ਆ ਨਾ, ਉਹ ਮੌਸਮ ਕਰਕੇ ਇੱਕਣ ਦੇਖ ਲੈਂਦਾ ਵੀ ਹੁਣ ਮੌਸਮ ਇੱਥੇ ਹੋਈ ਵੀ ਆ ਖਰਾਬ, ਕਿਸਾਨ ਨੇ ਤਾਂ ਦੇ ਕੇ ਆਰਾਮ ਨਾਲ ਚਲੇ ਜਾਣਾ। ਪਰ ਕਿਸਾਨਾਂ ਨੂੰ ਵੀ ਅਸੀਂ ਇਹੀ ਬੇਨਤੀ ਮੈਂ ਤਾਂ ਕਰਦਾ ਕਿ ਭਰਾਵੋ, ਜੇ ਤੁਸੀਂ ਆਪਣੀ ਲੁੱਟ ਤੇ ਬਚਣਾ ਨਾ, ਸੋਸ਼ਲ ਮੀਡੀਆ ਤੁਹਾਡੇ ਕੋਲ ਬਹੁਤ ਜ਼ਰੀਆ ਜਿਹੜਾ ਇਹ, ਆਪਣੀ ਫਸਲ ਨੂੰ ਪੂਰੇ ਭਾਅ ਵੇਚੋ। ਕੋਈ ਘਬਰਾਉਣ ਦੀ ਲੋੜ ਨਹੀਂ, ਕਿਸੇ ਕੋਲ ਵੀ ਇਹੋ ਜਿਹੀ ਕੋਈ ਵੀ ਗੱਲ ਨਹੀਂ ਹੈਗੀ ਭਰਾਵੋ, ਕੋਈ ਜ਼ਰੂਰਤ ਨਹੀਂ ਹੈਗੀ ਕਿਸੇ ਕੋਲ ਡਰਨੇ ਦੀ, ਝਿਜਕਣੇ ਦੀ। ਅਸੀਂ ਨਹੀਂ ਬਿਲਕੁਲ ਝਿਜਕਦੇ ਹੈਗੇ, ਕਿਸੇ ਕੋਲ ਡਰਨੇ ਵਾਲੇ ਨਹੀਂ ਹੈਗੇ। ਅਸੀਂ ਆਪਣੀ ਫੁੱਲ ਭਾਅ ਪਰ ਫਸਲ ਵੇਚਾਂਗੇ, ਸਾਨੂੰ ਕਿਆ ਲੋੜ ਆ? ਕੋਈ ਗੱਲ ਨਹੀਂ ਹੈਗੀ, ਹੋਰ ਸਹੀ। ਜਿੰਨਾ ਇੰਨਾ ਟਾਈਮ ਅਸੀਂ ਖੇਤ 'ਚ ਖੜ੍ਹਾ ਲਈ, ਹੁਣ ਅਸੀਂ ਆਪਣੀ ਐਂ ਥੋੜ੍ਹੋ ਆ ਵੀ ਅਸੀਂ ਕੌਡੀਆਂ ਦੇ ਭਾਅ ਆਪਣੀ ਫਸਲ ਨੂੰ ਵੇਚ ਕੇ ਚਲੇ ਜਾਵਾਂਗੇ। ਬਿਲਕੁਲ ਨਹੀਂ ਵੇਚਾਂਗੇ ਅਸੀਂ। ਕਿਸਾਨ ਆ ਜਿਹੜੇ ਇਹ ਮੌਜ ਗੈਲ ਆਪਣੀ ਫਸਲ ਨੂੰ ਇਹ ਦੇਖ ਰਹੇ ਆ ਵੀ ਕਿਆ ਕਰੀਏ।
ਕੀ ਸਾਡਾ ਰੇਟ ਆ ਜਿਹੜਾ, ਕੀ ਰੇਟ ਆ ਜਿਹੜਾ ਤੁਹਾਡਾ, ਕੀ ਸਹੀ ਲੱਗਿਆ? ਦੇਣੇ ਤਿਆਰ ਹੈ?
ਨਹੀਂ ਜੀ।
ਕਿਸਾਨ ਵੀ ਕਹਿੰਦੇ ਅਸੀਂ ਫਸਲ ਕੋਲ ਦੇਣੀ ਨਹੀਂ ਹੈਗੀ। ਰੇਟ ਤਾਂ ਹੈਗਾ 5564 ਰੁਪਈਆ। ਦੇਖੋ, ਕਿਸਾਨ ਵੀ ਕਹਿੰਦੇ ਅਸੀਂ ਇਹ ਆਪਣੀ ਗੋਭੀ ਸਰੋਂ ਦੇਣੀ ਨਹੀਂ ਹੈਗੀ। ਸੋ ਭਰਾਵੋ, ਤੁਸੀਂ ਸਾਰਿਆਂ ਨੇ ਕਮੈਂਟਾਂ ਦੇ ਵਿੱਚ ਸਾਨੂੰ ਇਹ ਗੱਲਾਂ ਦੱਸਣੀਆਂ ਨੇ। ਸਾਰੇ ਕਿਸਾਨਾਂ ਮੰਗਣੇ ਨਾ ਮੰਗਣ ਵੀ ਕਾਇਮ ਹੋ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।